ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਮਹਿਮਾ ਦਿੰਦੇ ਹਾਂ। ਆਓ ਅਸੀਂ ਖੁਦਾਵੰਦ ਦੇ ਕਲਾਮ ਚੋਂ ਪੜ੍ਹਾਂਗੇ। ਅਸੀਂ ਪ੍ਰਭੂ ਦੇ ਵਚਨ ਚੋਂ ਪੜ੍ਹਾਂਗੇ। ਇਹ ਸਾਨੂੰ ਮਿਲੇਗਾ ਲੂਕਾ ਦੀ ਅੰਜੀਲ, ਉਸ ਦਾ 15 ਅਧਿਆਇ, ਉਹਦੀਆਂ ਕੁਝ ਆਇਤਾਂ ਅਸੀਂ ਪੜ੍ਹਾਂਗੇ। ਲੂਕਾ ਦੀ ਅੰਜੀਲ 15 ਬਾਬ, ਉਸ ਦੀਆਂ ਕੁਝ ਆਇਤਾਂ।
ਸਭ ਮਸੂਲੀਏ ਅਰ ਪਾਪੀ।
ਸਭ ਮਸੂਲੀਏ ਅਤੇ ਪਾਪੀ।
ਉਹਦੀ ਸੁਣਨ ਲਈ ਉਹਦੇ ਨੇੜੇ ਆਉਂਦੇ ਸਨ।
ਉਹਦੀ ਸੁਣਨ ਦੇ ਲਈ ਉਹਦੇ ਨੇੜੇ ਆਉਂਦੇ ਸਨ। ਹਾਂਜੀ।
ਅਤੇ ਫਰੀਸੀ ਅਰ ਗ੍ਰੰਥੀ ਦੋਵੇਂ ਬੁੜਬੁੜਾ ਕੇ ਬੋਲੇ।
ਫਰੀਸੀ ਅਤੇ ਗ੍ਰੰਥੀ ਦੋਵੇਂ ਹੀ ਬੁੜਬੁੜਾ ਕੇ ਬੋਲੇ।
ਭਈ ਇਹ ਪਾਪੀਆਂ ਨੂੰ ਕਬੂਲ ਕਰਦਾ ਹੈ।
ਇਹ ਪਾਪੀਆਂ ਨੂੰ ਕਬੂਲ ਕਰਦਾ ਹੈ।
ਅਤੇ ਉਹਨਾਂ ਨਾਲ ਖਾਂਦਾ ਹੈ।
ਅਤੇ ਉਹਨਾਂ ਨਾਲ ਖਾਂਦਾ ਹੈ।
ਤਾਂ ਉਸਨੇ ਉਹਨਾਂ ਨੂੰ ਇਹ ਦ੍ਰਿਸ਼ਟਾਂਤ ਦੇ ਕੇ ਆਖਿਆ।
ਉਸਨੇ ਉਹਨਾਂ ਨੂੰ ਇੱਕ ਦ੍ਰਿਸ਼ਟਾਂਤ ਦਿੱਤਾ। ਹਾਂਜੀ।
ਤੁਸਾਂ ਵਿੱਚੋਂ ਕਿਹੜਾ ਮਨੁੱਖ ਹੈ?
ਤੁਹਾਡੇ ਚੋਂ ਕਿਹੜਾ ਮਨੁੱਖ ਹੈ?
ਜਿਹਦੇ ਕੋਲ 100 ਭੇਡਾਂ ਹੋਣ।
ਜੀ।
ਅਰ ਜੇ ਉਸ ਵਿੱਚੋਂ ਇੱਕ ਗਵਾਚ ਜਾਵੇ।
ਕਿੰਨੀਆਂ ਗਵਾਚ ਜਾਣ ਤੇ? ਇੱਥੇ ਟਿਕੇ ਰਹਿਣਾ ਗੱਲ ਤੇ। ਕਿੰਨੀਆਂ ਗਵਾਚੀਆਂ ਹੋਣ ਤੇ? ਇੱਕ। ਮਤਲਬ 100 ਉਹਦੇ ਕੋਲ ਆ, ਗਿਣਤੀ ਉਹਦੀ ਪ੍ਰੋਪਰ ਆ, ਪਰ ਅਚਾਨਕ ਹੀ ਕਿੰਨੀਆਂ ਗਵਾਚ ਗਈਆਂ ਬਈ? ਇੱਕ ਗਵਾਚ ਗਈ। ਬਸ ਇੱਥੇ ਟਿਕੇ ਰਹਿਣਾ। ਹਾਂਜੀ।
ਤਾਂ ਉਹ ਉਹਨਾਂ 99 ਨੂੰ ਉਜਾੜ ਵਿੱਚ ਛੱਡ
ਉਹ ਉਹਨਾਂ 99 ਨੂੰ ਕਿੱਥੇ ਛੱਡ ਕੇ ਜਾਊਗਾ? ਉਜਾੜ 'ਚ ਛੱਡ ਕੇ।
ਉਸ ਗਵਾਚੀ ਹੋਈ ਦੀ ਭਾਲ ਵਿੱਚ ਨਾ ਜਾਵੇ।
ਉਸ ਗਵਾਚੀ ਦੀ ਭਾਲ 'ਚ ਨਾ ਜਾਵੇ।
ਜਦ ਤਾਈਂ ਉਸ ਨੂੰ ਨਾ ਲੱਭੇ।
ਜੀ।
ਅਰ ਜਾਂ ਲੱਭ ਪਵੇ।
ਜਾਂ ਲੱਭ ਪਵੇ।
ਤਾਂ ਉਹਨੂੰ ਖੁਸ਼ੀ ਨਾਲ ਆਪਣੇ ਮੋਢਿਆਂ ਤੇ
ਉਹਨੂੰ ਖੁਸ਼ੀ ਦੇ ਨਾਲ ਕਿੱਥੇ ਚੁੱਕ ਲੈਂਦਾ ਬਈ? ਆਪਣੇ ਮੋਢਿਆਂ ਤੇ। ਹਾਂਜੀ।
ਅਤੇ ਘਰ ਜਾ ਕੇ ਆਪਣੇ ਮਿੱਤਰਾਂ ਅਤੇ ਗੁਆਂਢੀਆਂ ਨੂੰ ਇਕੱਠੇ ਬੁਲਾਉਂਦਾ।
ਜੀ।
ਅਤੇ ਉਹਨਾਂ ਨੂੰ ਆਖਦਾ ਹੈ, ਭਈ ਮੇਰੇ ਨਾਲ ਆਨੰਦ ਕਰੋ।
ਜੀ।
ਕਿਉਂ ਜੋ ਮੈਂ ਆਪਣੀ ਗੁਆਚੀ ਹੋਈ ਭੇਡ ਲੱਭੀ ਹੈ।
ਆਮੀਨ। ਹਾਲੇਲੂਇਆ। ਖੁਦਾਵੰਦ ਯਿਸੂ ਮਸੀਹ ਬਹੁਤ ਆਸ਼ੀਸ਼ ਤੇ ਬਰਕਤ ਦੇਵੇ। ਅਸੀਂ ਵਚਨ ਦੇ ਵੱਲ ਜਾ ਰਹੇ ਹਾਂ ਔਰ ਪਾਦਰੀ ਸਾਹਿਬ ਨੇ ਵੀ ਆਪਣਾ ਸਮਾਂ ਲੈਣਾ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਜਲਦੀ ਆਪਣੀ ਗੱਲ ਨੂੰ ਜੋ ਮੈਨੂੰ ਪ੍ਰਭੂ ਕੋਲੋਂ ਮਿਲੀ ਹੈ ਵਚਨ ਦੇ ਰਾਹੀਂ, ਉਹਨੂੰ ਜਲਦੀ ਰੱਖ ਸਕਾਂ। ਮੈਂ ਛੋਟੀ ਜਿਹੀ ਗੱਲ ਕਰਨੀ ਚਾਹੁੰਦਾ ਹਾਂ ਕਿ ਭੇਡ ਦੇ ਗਵਾਚਣ ਦੀ ਵਜ੍ਹਾ ਕੌਣ ਬਣਿਆ, ਬਸ ਇੰਨੀ ਗੱਲ ਹੈ। ਕੀ ਗੱਲ ਹੈ ਭਲਾ? ਭੇਡ ਦੇ ਗਵਾਚਣ ਦੀ ਵਜ੍ਹਾ ਕੌਣ ਬਣਿਆ? ਭੇਡ ਬਣਿਆ ਜਾਂ ਉਹ 99 ਬਣੀਆਂ ਜਾਂ ਅਯਾਲੀ ਬਣਿਆ?
ਹਾਲੇਲੂਇਆ। ਪ੍ਰਭੂ ਦੇ ਨਾਂ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ। ਕਲਾਮ 'ਚ ਲਿਖਿਆ, ਪ੍ਰਭੂ ਯਿਸੂ ਮਸੀਹ ਜਦੋਂ ਪ੍ਰਚਾਰ ਕਰਦਾ ਸੀ ਤੇ ਹੈਰਾਨ ਕਰ ਦਿੰਦਾ ਸੀਗਾ। ਉਹਦਾ ਸੰਦੇਸ਼ ਇੰਨਾ ਪਰਫੈਕਟ ਸੀਗਾ ਕਿ ਲੋਕ ਕਹਿੰਦੇ ਸੀ ਨਾ ਵੀ ਨਹੀਂ ਸੁਣਨਾ। ਕਿਉਂ ਭਾਈ ਹੰਸਾ ਜੀ, ਕਹਿੰਦੇ ਸੀ ਨਾ ਨਹੀਂ ਸੁਣਨਾ ਇਹਨੂੰ, ਪਰ ਇੱਕ ਗੱਲ ਚੇਤਾ ਰੱਖੋ, ਉਹੋ ਹੀ ਇੱਕ ਸੀਗਾ ਜਿਹਨੂੰ ਲੋਕੀ ਉਜਾੜ ਵਿੱਚ ਵੀ ਸੁਣਨ ਆਉਂਦੇ ਸੀ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਉਹੋ ਹੀ ਇੱਕ ਸੀਗਾ ਜਿਹਨੂੰ ਲੋਕੀ ਰੜੇ ਮੈਦਾਨ ਵਿੱਚ ਵੀ ਸੁਣਨ, ਤੇ ਉਹੋ ਹੀ ਇੱਕ ਸੀਗਾ ਜਿਹਨੂੰ ਲੋਕੀ ਭੁੱਖੇ ਵੀ ਸੁਣਨ ਆਉਂਦੇ। ਤੇ ਜਿਹੜੇ ਕਹਿੰਦੇ ਸੀ ਨਾ ਵੀ ਨਹੀਂ ਸੁਣਨਾ, ਇਹਦੇ ਵਿਰੋਧ ਵਿੱਚ ਵੀ ਸੀਗੇ, ਉਹ ਵੀ ਯਾਦ ਰੱਖੋ, ਭਾਵੇਂ ਗਲਤੀਆਂ ਫੜਨ ਆਉਂਦੇ ਸੀ, ਪਰ ਫਿਰ ਵੀ ਸੁਣਦੇ ਸੀ। ਉਹ ਸੁਣਦੇ ਸੀ ਤੇ ਗਲਤੀ ਫੜਦੇ ਸੀ ਨਾ, ਉਦਾਂ ਤੇ ਕੋਈ ਵੀ ਗਲਤੀ ਫੜ, ਉਹ ਸੁਣਦੇ ਸੀ। ਮਰੀਜ਼ਾਂ ਨੂੰ ਯਿਸੂ ਮਸੀਹ ਨੂੰ ਸੁਣਨਾ ਪਿਆ, ਅੰਨ੍ਹਿਆਂ ਨੂੰ ਸੁਣਨਾ ਪਿਆ, ਮੁਰਦਿਆਂ ਨੂੰ ਜ਼ਿੰਦੇ ਹੋਣਾ ਪਿਆ, ਕੋਹੜੀਆਂ ਨੂੰ ਸ਼ੁੱਧ ਹੋਣਾ ਪਿਆ। ਹਾਲੇਲੂਇਆ। ਤੇ ਵਿਰੋਧੀਆਂ ਨੂੰ ਉਹਦਾ ਵਿਰੋਧ ਕਰਨ ਦੇ ਲਈ ਵੀ ਉਹਨੂੰ ਸੁਣਨਾ ਹੀ ਪਿਆ। ਇਸ ਕਰਕੇ ਕਲਾਮ 'ਚ ਲਿਖਿਆ, ਸੁਣਨ ਦੇ ਨਾਲ ਈਮਾਨ ਪੈਦਾ ਹੁੰਦਾ ਹੈ। ਤੁਸੀਂ ਬੰਦੇ ਨੂੰ ਸੁਣਨ ਕਿਸ ਐਂਗਲ ਦੇ ਨਾਲ ਰਹੇ ਹੋ, ਉਹੋ ਹੀ ਤੁਹਾਨੂੰ ਉਹਦੇ ਵਿੱਚੋਂ ਮਿਲ ਜਾਣਾ। ਤੁਸੀਂ ਇੱਕ ਪ੍ਰਚਾਰਕ ਨੂੰ ਜਿਸ ਐਂਗਲ ਦੇ ਨਾਲ ਸੁਣ ਰਹੇ ਹੋ, ਤੁਹਾਨੂੰ ਉਹੋ ਹੀ ਚੀਜ਼ ਉਹਦੇ ਚੋਂ ਮਿਲ ਜਾਣੀ ਹੈ। ਉਹਦੀ ਗਲਤੀ ਫੜਨ ਦੇ ਲਈ ਸੁਣ ਰਹੇ ਹੋ ਤੇ ਤੁਹਾਨੂੰ ਬੰਦਗੀ ਦੇ ਵਿੱਚ ਉਹਦੀਆਂ ਗਲਤੀਆਂ ਤੁਹਾਡੇ ਤੋਂ ਵੱਧ ਕੋਈ ਲੱਭ ਹੀ ਨਹੀਂ ਸਕਦਾ। ਜੇ ਤੁਸੀਂ ਬਰਕਤ ਲੈਣ ਲਈ ਸੁਣ ਰਹੇ ਹੋ ਤੇ ਤੁਹਾਡੇ ਵਰਗੀ ਬਰਕਤ ਲੈ ਹੀ ਕੋਈ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਪ੍ਰਭੂ ਦੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ। ਲਿਖਿਆ, ਯਿਸੂ ਮਸੀਹ ਜਦੋਂ ਪ੍ਰਚਾਰ ਕਰਦਾ ਸੀਗਾ ਤੇ ਕਿਹੜੇ ਕਿਹੜੇ ਉਹਦੀ ਸੁਣਨ ਲਈ ਨੇੜੇ ਆਉਂਦੇ ਸੀ ਭਲਾ? ਹਾਂਜੀ, ਪਾਪੀ ਅਤੇ ਮਸੂਲੀਏ ਉਹਦੇ ਨੇੜੇ ਆਉਂਦੇ ਸੀ ਉਹਦੀ ਸੁਣਨ ਵਾਸਤੇ, ਕਿਉਂਕਿ ਉਹ ਪਾਪੀਆਂ ਨੂੰ ਕਬੂਲ ਕਰ ਰਿਹਾ ਸੀ, ਉਹ ਮਸੂਲੀਆਂ ਦੇ ਘਰ ਖਾਣਾ ਖਾ ਰਿਹਾ ਸੀ। ਹਾਲੇਲੂਇਆ। ਤੁਸੀਂ ਧਿਆਨ ਦਿਓ, ਪੁਰਾਣੇ ਨੇਮ ਦੇ ਅੰਦਰ ਹੈਕਲ ਦੇ ਵਿੱਚ ਕੁਝ ਕੈਟਾਗਰੀਜ਼ ਦੇ ਬੰਦੇ ਜਿਹੜੇ ਸੀਗੇ, ਉਹ ਵੜਨੇ ਮਨ੍ਹਾ ਸੀ। ਕਿੰਨੇ ਸਮਝਣ ਡਏ?
ਹੈਕਲ ਦੇ ਵਿੱਚ ਕੁਝ ਕਿਸਮਾਂ ਦੇ ਲੋਕ ਜਿਹੜੇ ਸਨ, ਕੋਹੜੀ ਹੋ ਗਏ, ਮਸੂਲੀਏ ਹੋ ਗਏ, ਹਰਾਮਕਾਰ ਹੋ ਗਏ, ਨਲ ਫਿੱਸੇ ਵਾਲਿਆਂ ਵਾਲੇ ਹੋ ਗਏ, ਔਰ ਜਿੰਨੇ ਵੀ ਮਤਲਬ ਪਾਪ ਨਾਲ ਜੁੜੇ ਹੋਏ ਬੰਦੇ ਸੀਗੇ, ਉਹ ਕੋਈ ਹੈਕਲ ਵਿੱਚ ਵੜ ਨਹੀਂ ਸੀ ਸਕਦਾ। ਕਈਆਂ ਪੀੜ੍ਹੀਆਂ ਤੱਕ ਪ੍ਰਭੂ ਨੇ ਕਿਹਾ ਸੀ ਵੜ ਨਹੀਂ ਸਕਦੇ, ਸ਼ਾਇਦ 14 ਪੀੜ੍ਹੀਆਂ ਤੱਕ। ਪਰ ਯੀਸ਼ੂ ਮਸੀਹ ਆਇਆ। ਸਬਤ ਵਾਲੇ ਦਿਨ ਸਾਰੇ ਹੀ ਚਰਚ ਨਹੀਂ ਜਾਂਦੇ, ਮਤਲਬ ਸਾਰੇ ਹੈਕਲ 'ਚ ਨਹੀਂ ਸੀ ਜਾਂਦੇ। ਇਸ ਕਰਕੇ ਪ੍ਰਭੂ ਯੀਸ਼ੂ ਮਸੀਹ ਸਬਤ ਵਾਲੇ ਦਿਨ ਜਦੋਂ ਕੰਮ ਕਰਦਾ ਸੀ, ਤੇ ਉਹ ਕਿਉਂ ਕੰਮ ਕਰਦਾ ਸੀ ਭਲਾ? ਸਬਤ ਵਾਲੇ ਦਿਨ ਕਿਉਂ ਚਮਤਕਾਰ ਕਰਦਾ ਸੀ? ਉਹ ਇਸ ਲਈ ਕਿ ਲੋਕ ਸਬਤ ਉੱਤੇ ਸਵਾਲ ਕਰਨ ਤੇ ਮੈਂ ਸਵਾਲਾਂ ਦਾ ਜਵਾਬ ਦੇਵਾਂ। ਗੱਲ ਆਹ ਸੀ ਅਸਲ 'ਚ, ਬਿਨਾਂ ਸਵਾਲ ਤੋਂ ਜਵਾਬ ਨਹੀਂ ਸੀ ਦਿੰਦਾ। ਤੁਹਾਨੂੰ ਪਤਾ ਯੀਸ਼ੂ ਮਸੀਹ ਖਿਝਾ ਵੀ ਦਿੰਦਾ ਸੀ ਉਹਨਾਂ ਨੂੰ। ਇੱਕ ਵਾਰ ਦੀ ਗੱਲ ਹੈ ਕਿ ਪ੍ਰਭੂ ਯੀਸ਼ੂ ਮਸੀਹ ਨੇ ਯੂਹੰਨਾ 6 ਦੇ ਵਿੱਚ ਇੱਕੋ ਹੀ ਗੱਲ ਚਾਰ ਵਾਰੀ ਕਹਿ ਦਿੱਤੀ, ਇੱਕੋ ਹੀ ਗੱਲ ਚਾਰ ਵਾਰੀ ਕਹਿ ਦਿੱਤੀ। ਜਦ ਤੱਕ ਕੋਈ ਮਨੁੱਖ ਦੇ ਪੁੱਤਰ ਦਾ ਮਾਸ ਤੇ ਲਹੂ ਨਹੀਂ ਪੀਂਦਾ, ਅੰਤ ਦੇ ਦਿਨ ਉਹ ਜਿਉਂਦਾ ਖੜਾ ਨਹੀਂ ਹੋ ਸਕਦਾ। ਪ੍ਰਭੂ ਨੇ ਕਿਹਾ, ਜਿਹੜਾ ਇਹ ਕੰਮ ਕਰੇਗਾ, ਮੈਂ ਉਹਨੂੰ ਅੰਤ ਦੇ ਦਿਨ ਜਿਉਂਦਾ ਖੜਾ ਕਰਾਂਗਾ। ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਤਿੰਨ ਵਾਰੀ ਹੋਇਆ, ਇੱਕੋ ਹੀ ਅਧਿਆਏ ਵਿੱਚ, ਯੂਹੰਨਾ 6, ਇੱਕੋ ਹੀ ਅਧਿਆਏ ਵਿੱਚ ਉਹਨੇ ਇੱਕੋ ਹੀ ਗੱਲ ਚਾਰ ਵਾਰੀ ਕਹੀ ਹੈ। ਮਤਲਬ ਜੇ ਉਹਨੇ ਕਹੀ ਆ ਤੇ ਫਿਰ ਕਹੀ ਆ। ਕਲਾਮ 'ਚ ਲਿਖਿਆ, ਜ਼ਮੀਨ ਅਸਮਾਨ ਟਲ ਜਾਣਗੇ, ਮੇਰਾ ਵਚਨ ਕਦੇ ਟਲ ਨਹੀਂ ਸਕਦਾ। 100 ਭੇਡਾਂ ਨੇ, ਕਿੰਨੀਆਂ ਬਈ? ਕਿੰਨੀਆਂ ਗਵਾਚੀਆਂ ਨੇ? ਇੱਕ ਗਵਾਚ ਜਾਏ ਤੇ ਉਹ 99 ਨੂੰ ਕਿੱਥੇ ਛੱਡੇਗਾ? ਉਜਾੜ ਵਿੱਚ। ਕਿਉਂ? ਉਹਨਾਂ 99 ਦਾ ਕੀ ਬਣਿਆ ਫਿਰ? ਕਿੰਨੇ ਸਮਝਣ ਡਏ? ਉਹਨਾਂ 99 ਦਾ ਕੀ ਬਣਿਆ? ਕਿਹਦੇ ਲਾਗੇ ਛੱਡੀਆਂ? ਉਜਾੜ 'ਚ ਹੀ ਕਿਉਂ ਛੱਡੀਆਂ ਉਹਨੇ? ਇੱਕ ਦੀ ਉਹਨੂੰ ਪਈ ਆ, ਜ਼ਿਆਦਾ ਹੀ ਕੁਝ ਪਈ ਆ। ਇੱਕ ਨੂੰ ਉਹ ਲੱਭਣ ਤੁਰ ਪਿਆ, 99 ਛੱਡ ਗਿਆ। ਛੱਡ ਕੇ ਵੀ ਉਜਾੜ 'ਚ ਗਿਆ ਵੀ ਵਾੜੇ 'ਚ ਛੱਡ ਜਾ ਕਿਤੇ। ਵਾੜੇ 'ਚ ਕਿੱਦਾਂ ਛੱਡਦਾ? ਵਾੜੇ ਦਾ ਤੇ ਦਰਵਾਜ਼ਾ ਹੀ ਨਹੀਂ ਹੁੰਦਾ। ਯਿਸੂ ਮਸੀਹ ਨੇ ਕਿਹਾ, ਭੇਡਾਂ ਦੇ ਬੂਹੇ ਦਾ ਦਰਵਾਜ਼ਾ ਮੈਂ ਹਾਂ। ਪੁਰਾਣੇ ਸਮੇਂ 'ਚ ਜਦੋਂ ਭੇਡਾਂ ਵਾੜੇ ਵਿੱਚ ਅਜਾਲੀ ਸ਼ਾਮ ਨੂੰ ਲੈ ਕੇ ਆਉਂਦਾ ਸੀਗਾ, ਧਿਆਨ ਦੇਣਾ, ਉਸ ਵਾੜੇ ਦਾ ਦਰਵਾਜ਼ਾ ਨਹੀਂ ਸੀ ਹੁੰਦਾ, ਅਜਾਲੀ ਆਪ ਲੰਮੇ ਪੈਂਦਾ ਸੀਗਾ, ਆਪ ਉਹਨਾਂ ਦਾ ਦਰਵਾਜ਼ਾ ਬਣਦਾ ਸੀ। ਹਾਲੇਲੂਇਆ। ਆਪ ਦਰਵਾਜ਼ਾ ਬਣਦਾ ਸੀ। ਨੂਹ ਦੀ ਕਿਸ਼ਤੀ ਦਾ ਦਰਵਾਜ਼ਾ ਯਿਸੂ ਮਸੀਹ ਨੂੰ ਬਿਆਨ ਕਰਦਾ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਇਸ ਲਈ ਨੂਹ ਨੂੰ ਕੋਈ ਅਧਿਕਾਰ ਨਹੀਂ ਵੀ ਉਹ ਬੰਦ ਕਰੇ। ਐਸਾ ਬੰਦ ਹੋਇਆ, ਨੂਹ ਵੀ ਖੋਲ੍ਹ ਨਹੀਂ ਸਕਦਾ।
ਕਿੰਨੇ ਸਮਝਣ ਡਏ? ਤੂੰ ਕਿੰਨੀਆਂ ਉਜਾੜ ਵਿੱਚ ਛੱਡੀਆਂ ਬਈ? ਵਿਵਸਥਾ ਕਿੱਥੇ ਮਿਲੀ ਸੀ ਉਹਨਾਂ ਨੂੰ? ਹਾਂਜੀ, ਇਸਰਾਇਲ ਨੂੰ ਵਿਵਸਥਾ ਕਿੱਥੇ ਮਿਲੀ? ਉਜਾੜ 'ਚ। ਹਾਲੇਲੂਇਆ। ਭੇਡ ਦੇ ਗਵਾਚਣ ਦੀ ਵਜ੍ਹਾ ਭੇਡ ਨਹੀਂ ਸੀਗੀ, ਭੇਡ ਦੇ ਗਵਾਚਣ ਦੀ ਵਜ੍ਹਾ ਅਜਾਲੀ ਸੀਗਾ, ਕਿਉਂਕਿ ਉਹਨੇ ਵਿਵਸਥਾ ਹੀ ਇਹੋ ਜਿਹੀ ਬਣਾਈ ਸੀ। ਵਿਵਸਥਾ 'ਚ ਰਹਿਣਾ ਸਿਖਾਇਆ, ਲਾਈਨ 'ਚ ਲੱਗਣਾ ਸਿਖਾਇਆ, ਇਹ ਕਰਨਾ, ਉਹ ਕਰਨਾ, ਸਾਰਾ ਕੁਝ। ਲੇਕਿਨ ਇੱਕ ਭੇਡ ਜਿਹੜੀ ਸੀਗੀ, ਉਹ ਖਿਸਕ ਗਈ ਲਾਂਭੇ। ਉਹਦੀ ਵਿਵਸਥਾ, ਉਹਦੀ ਤਾੜਨਾ, ਉਹਦੀ ਸੋਟੀ ਤੇ ਉਹਦੀ ਲਾਠੀ ਸਹਿ ਹੀ ਨਹੀਂ ਸਕੀ। ਉਹ ਗਵਾਚ ਗਈ। ਉਹਦੇ ਗਵਾਚਣ ਦੀ ਵਜ੍ਹਾ ਪਤਾ ਕੀ ਸੀ? ਕਿਉਂਕਿ ਉਹ ਭੇਡ ਸੀ। ਉਹਦੇ ਗਵਾਚਣ ਦੀ ਵਜ੍ਹਾ ਭੇਡ ਸੀਗੀ। ਉਹਦੇ ਗਵਾਚਣ ਦੀ ਵਜ੍ਹਾ ਅਜਾਲੀ ਸੀਗਾ। ਇਹ ਸੀ ਕਿ ਉਹਦਾ ਸੁਭਾਅ ਭੇਡ ਦਾ ਸੀਗਾ। ਹਾਲੇਲੂਇਆ। ਕਲਾਮ 'ਚ ਲਿਖਿਆ, ਮੇਰੀਆਂ ਭੇਡਾਂ ਮੇਰੀ ਆਵਾਜ਼ ਨੂੰ ਕੀ ਕਰਦੀਆਂ? ਸੁਣਦੀਆਂ ਨੇ, ਪਛਾਣਦੀਆਂ ਨੇ। ਹਾਲੇਲੂਇਆ। ਤੇ ਮੇਰੇ ਪਿੱਛੇ ਲੱਗੀਆਂ ਆਉਂਦੀਆਂ ਨੇ। ਧਿਆਨ ਦੇਣਾ, ਮੈਂ ਗੱਲ ਕਰ ਕਿੱਥੇ ਰਿਹਾ ਹਾਂ। ਐਦਾਂ ਲੱਗਣਾ ਵੀ ਗੱਲ ਉਦਾਂ ਹੀ ਉਥਲ ਪੁਥਲ ਜਿਹੀ ਹੋ ਗਈ ਸ਼ੁਰੂ। ਐਦਾਂ ਲੱਗਣਾ ਉਥਲ ਪੁਥਲ ਜਿਹਾ ਹੋ ਗਿਆ, ਕੰਮ ਖਰਾਬ ਹੋ ਗਿਆ ਵਾ। ਜਿੰਨਾ ਚਿਰ ਕੰਮ ਖਰਾਬ ਨਹੀਂ ਹੁੰਦਾ, ਠੀਕ ਵੀ ਹੋ। ਜੇ ਪੁਰਾਣਾ ਨੇਮ ਕੰਮ ਸਹੀ ਸੀਗਾ, ਜੇ ਉਹ ਖਲਾਰਾ ਨਹੀਂ ਸੀ, ਤੇ ਨਵੇਂ ਨੇਮ ਦੀ ਲੋੜ ਫਿਰ ਪੈਣੀ ਨਹੀਂ ਸੀ ਚਾਹੀਦੀ। ਹਾਲੇਲੂਇਆ, ਆਮੀਨ। ਅਜਾਲੀ 99 ਭੇਡਾਂ ਨੂੰ ਉਜਾੜ 'ਚ ਛੱਡਦਾ, ਵਿਵਸਥਾ ਉਹਨਾਂ ਨੂੰ ਉਜਾੜ 'ਚ ਮਿਲੀ ਸੀ। ਉਸ ਵਿਵਸਥਾ ਨੇ ਹੀ ਮਨੁੱਖ ਨੂੰ ਬਾਹਰੋਂ ਠੀਕ ਰਹਿਣਾ ਸ਼ੁਰੂ ਕਰਤਾ। ਸਬਤ ਦੇ ਇਮਾਨਦਾਰ ਵਿਸ਼ਵਾਸੀ ਬਣਾਤਾ। ਕਿੰਨੇ ਬਈ? ਕਿੰਨੇ ਬਣਾਇਆ ਸਬਤ ਦੇ ਇਮਾਨਦਾਰ ਵਿਸ਼ਵਾਸੀ? ਵਿਵਸਥਾ ਨੇ, ਸ਼ਰ੍ਹਾ ਨੇ। ਉਹ ਕਹਿੰਦੇ ਸੀਗੇ, ਬੰਦਾ ਜੋ ਮਰਜ਼ੀ ਹੋਵੇ, ਪਰ ਉਹਦੀ ਸੁੰਨਤ ਹੋਣੀ ਚਾਹੀਦੀ ਹੈ। ਬੰਦਾ ਅੰਦਰੋਂ ਅਸਲੀ ਆ, ਅੰਦਰੋਂ ਨਕਲੀ ਆ, ਪਰ ਉਹਦੀ ਸੁੰਨਤ ਹੋਣੀ, ਸੁੰਨਤ ਇਸਰਾਈਲੀ ਯਹੂਦੀ ਹੋਣ ਦਾ ਚਿੰਨ੍ਹ ਸੀਗਾ।
ਉਹ ਇਸਰਾਈਲੀ ਮੰਨੇ ਜਾਂਦੇ ਸੀਗੇ, ਪਰ ਅਸੀਂ ਵੇਖਦੇ ਹਾਂ ਕਿ ਇਸਰਾਈਲੀ ਹੋਣ ਦੇ ਬਾਵਜੂਦ ਵੀ ਉਹ ਸ਼ਰ੍ਹਾ ਦੇ ਪੱਕੇ ਸੀਗੇ, ਉਹ ਸਬਤ ਦੇ ਪੱਕੇ ਸੀਗੇ, ਉਹ ਪਸਾਹ ਦਾ ਪਰਬ ਤਰੀਕ ਦੇ ਉੱਤੇ ਬਿਲਕੁਲ ਫਿੱਟ ਮਨਾਉਂਦੇ ਸੀਗੇ, ਉਹ ਹੈਕਲ ਵਿੱਚ ਚੜ੍ਹਾਵੇ ਲੈ ਕੇ ਜਾਂਦੇ ਸਨ। ਲੇਕਿਨ ਫਿਰ ਵੀ ਪਰਮੇਸ਼ਰ ਉਹਨਾਂ ਤੋਂ ਕਈ ਵਾਰੀ, ਹਜ਼ਾਰਾਂ ਹੀ ਵਾਰੀ ਨਾਰਾਜ਼ ਰਿਹਾ, ਕਿਉਂਕਿ ਉਹ ਬਾਹਰੋਂ ਵਚਨ ਪੂਰਾ ਕਰਦੇ ਸਨ, ਪਰ ਦਿਲ ਕੀ ਸੀ ਭਲਾ ਉਹਨਾਂ ਦੇ? ਥੋੜ੍ਹਾ ਧਿਆਨ ਇੱਧਰ ਦੇਣਾ, ਦਿਲ ਕੀ ਸੀ ਭਲਾ ਉਹਨਾਂ ਦੇ? ਲਿਖਤ ਪੂਰੀ ਕਰਦੇ ਸੀ। ਕੀ ਪੂਰੀ ਕਰਦੇ ਸੀ ਭਲਾ? ਧਿਆਨ ਇੱਧਰ ਕਾਕੇ, ਹੁਣ ਹੀ ਦੇ ਲਾ ਧਿਆਨ ਇੱਧਰ, ਸਵੇਰੇ ਨਹੀਂ ਦਿੱਤਾ ਜਾਣਾ, ਕਿੰਨੇ ਸਮਝਣ ਦਾ ਹੈ? ਲਿਖਿਆ, ਇੱਕ ਮਨੁੱਖ ਜਿਹੜਾ ਅੱਧੀ ਰਾਤ ਵੇਲੇ ਪੌਲੁਸ ਵਚਨ ਸੁਣਾਉਣ ਡਿਆ ਸੀ ਤੇ ਉਹ ਬਾਰੀ 'ਚ ਬੈਠਾ ਸੀ ਅਗਲਾ। ਬਾਰੀ ਤੋਂ ਅੰਦਰ ਨਹੀਂ ਗਿਆ, ਬਾਹਰ ਹੀ ਗਿਆ। ਉਹ ਤੇ ਪ੍ਰਭੂ ਦਾ ਧੰਨਵਾਦ ਹੋਵੇ, ਮਸਹ ਉੱਥੇ ਹੈਗਾ ਸੀ ਤੇ ਜੀਂਦਾ ਹੋ ਗਿਆ। ਇਸ ਕਰਕੇ ਕਲਾਮ ਸੁਣਨਾ ਤੇ ਬੜੇ ਧਿਆਨ ਨਾਲ ਸੁਣਨਾ ਹੈ। 99 ਉਹ ਰਕਮ ਆ ਜਿਹੜੀ ਐਂਡ ਆ ਬਿਲਕੁਲ, ਪਰ ਫਿਰ ਵੀ ਉਹ ਐਂਡ ਨਹੀਂਗਾ। 99 ਉਹ ਰਕਮ ਆ ਜਿਹੜੀ ਸੰਪੂਰਨ ਲੱਗਦੀ ਆ, ਫਿਰ ਵੀ ਉਹ ਸੰਪੂਰਨ ਹੈ। ਆਮੀਨ। ਇੱਕ ਮੈਂ ਪ੍ਰਚਾਰ ਕੀਤਾ 99, ਕੱਲਾ ਹੀ ਉਹਦਾ ਨਾਂ ਹੀ 99 ਸੀਗਾ। ਜਦੋਂ ਅਬਰਾਮ, ਉਹਦੇ ਪਿਓ ਨੇ ਉਹਦਾ ਨਾਂ ਅਬਰਾਮ ਰੱਖਿਆ, ਅਬਰਾਮ ਨੂੰ ਪਰਮੇਸ਼ਰ ਦਾ ਦੂਤ ਮਿਲਦਾ ਰਿਹਾ, ਪਰ ਤਾਂ ਵੀ ਉਹਦਾ ਨਾਂ ਕੀ ਸੀ ਭਾਈ? ਅਬਰਾਮ ਹੀ ਸੀਗਾ। ਅਬਰਾਮ ਨੂੰ ਪ੍ਰਭੂ ਦਰਸ਼ਨ ਦਿੰਦਾ ਰਿਹਾ, ਫਿਰ ਵੀ ਉਹਦਾ ਨਾਂ ਕੀ ਰਿਹਾ? ਦਰਸ਼ਨ ਦਿੱਤੇ, ਬਰਕਤਾਂ ਦਿੱਤੀਆਂ, ਇਹਦੀ ਲਾਈਟ ਬੰਦ ਕਰ ਕਾਕੇ। ਬਰਕਤਾਂ ਦਿੱਤੀਆਂ, ਸਾਰਾ ਕੁਝ ਦਿੱਤਾ, ਪਰ ਫਿਰ ਵੀ ਉਹਦਾ ਨਾਂ ਅਬਰਾਮ ਹੀ ਰਿਹਾ। ਅਬਰਾਹਾਮ ਨਾਮ ਇਸਹਾਕ ਨਾਲ ਜੁੜਿਆ ਸੀ ਅਸਲ 'ਚ। 99 ਵਰ੍ਹਿਆਂ ਦਾ ਜਦੋਂ ਹੋਇਆ, ਪ੍ਰਭੂ ਨੇ ਉਹਨੂੰ ਇਸਹਾਕ ਦੇਣ ਦਾ ਇੱਕ ਵਾਰੀ ਫੇਰ ਵਾਅਦਾ ਕਰ ਦਿੱਤਾ। ਹਾਲੇਲੂਇਆ। 75 ਸਾਲਾਂ ਦਾ ਸੀ ਜਦੋਂ ਉਹਦੇ ਨਾਲ ਵਾਅਦਾ ਹੋਇਆ, 25 ਸਾਲ ਇੱਦਾਂ ਲਟਕ ਕੇ ਲੰਘ ਗਏ। ਉਸ ਵਾਅਦੇ ਦੇ ਉੱਤੇ ਟਿਕਿਆ ਰਿਹਾ, ਨਿਹਚਾ ਦੇ ਉੱਤੇ ਟਿਕਿਆ ਰਿਹਾ, ਵਿਸ਼ਵਾਸ ਦੇ ਉੱਤੇ ਟਿਕਿਆ ਰਿਹਾ। ਹਾਲੇਲੂਇਆ। ਔਰ ਜਦੋਂ ਪ੍ਰਭੂ ਉਹਦੇ ਕੋਲ ਆਇਆ, ਉਦਣ ਉਹ 99 ਵਰ੍ਹਿਆਂ ਦਾ ਹੋ ਗਿਆ ਹੈ।
ਇੱਕੋ ਹੀ ਸਾਲ ਰਹਿ ਗਿਆ ਸੀ। ਇੱਕ ਸਾਲ ਪਹਿਲਾਂ ਪਰਮੇਸ਼ਰ ਉਹਦੇ ਕੋਲ ਆ ਗਿਆ ਸੀ 99 ਨੂੰ 100 ਕਰਨ ਵਾਸਤੇ ਤੇ ਅਬਰਾਮ ਨੂੰ ਅਬਰਾਹਾਮ ਕਰਨ ਵਾਸਤੇ ਤੇ ਸਰਾਈ ਨੂੰ ਸਾਰਾ ਕਰਨ ਵਾਸਤੇ। ਇਸ ਕਰਕੇ ਚੱਲਦੇ ਰਹੋ। 99 ਨੰਬਰ ਬੰਦੇ ਦਾ ਜੇ, ਬੰਦਾ ਇੱਕੋ ਹੀ ਗੱਲ ਤੋਂ ਰਹਿ ਜਾਂਦਾ ਤੇ ਇੱਕ ਕੌਣ ਆ? ਇੱਕ ਪਰਮੇਸ਼ਰ ਆ। ਅਬਰਾਮ ਦਾ ਮਤਲਬ ਆ ਬੰਦਾ, ਅਬਰਾਹਾਮ ਦਾ ਮਤਲਬ ਹੈ ਬੰਦਾ ਤੇ ਪਰਮੇਸ਼ਰ ਦੋਵੇਂ ਹੀ ਇੱਕ। ਕਲਾਮ 'ਚ ਲਿਖਿਆ, ਹਨੋਕ ਪਰਮੇਸ਼ਰ ਦੇ ਨਾਲ ਚੱਲਦਾ ਚੱਲਦਾ ਕੀ ਹੋ ਗਿਆ ਬਈ? ਕਿਹਦੇ ਨਾਲ ਚੱਲਦਾ ਚੱਲਦਾ? ਮੈਂ ਇੱਥੇ ਕਹਾਂਗਾ ਅਲੋਪ ਨਹੀਂ ਹੋਇਆ, ਪਰਮੇਸ਼ਰ ਦੇ ਨਾਲ ਚੱਲਦਾ ਚੱਲਦਾ ਪਰਮੇਸ਼ਰ ਹੋ ਗਿਆ, ਕਿਉਂਕਿ ਪਰਮੇਸ਼ਰ ਹੀ ਤੇ ਅਲੋਪ ਆ। ਪਰਮੇਸ਼ਰ ਦੇ ਵਿੱਚ ਇੰਨਾ ਵੜ ਗਿਆ ਕਿ ਉਹ ਦਿਖਿਆ ਹੀ ਨਹੀਂ, ਉਹ ਖੁਦ ਪਰਮੇਸ਼ਰ ਬਣ ਗਿਆ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਇਸ ਲਈ ਪਰਮੇਸ਼ਰ ਦੀ ਸਦਾ ਇੱਛਾ ਰਹੀ ਆ ਕਿ ਉਹ ਬੰਦੇ ਦੇ ਨਾਲ ਜੀਵੇ, ਬੰਦੇ ਦੇ ਨਾਲ ਤੁਰੇ। ਸਦਾ ਹੀ ਪਰਮੇਸ਼ਰ ਦੀ ਇੱਛਾ ਆ। ਆਖਰੀ ਦਿਨਾਂ ਵਿੱਚ ਅੱਜ ਦੀ ਮੀਟਿੰਗ ਦੇ ਵਿੱਚ ਵੀ ਪਰਮੇਸ਼ਰ ਦੀ ਇਹੀ ਇੱਛਾ ਆ ਕਿ ਉਹ ਮਨੁੱਖਾਂ ਦੇ ਵਿੱਚ ਰਵੇ। ਇਹ ਮੇਰਾ ਪਿਆਰਾ ਪੁੱਤਰ ਆ ਜਿਸ ਦੇ ਵਿੱਚ ਰਹਿ ਕੇ ਮੈਂ, ਨਾਲ ਰਹਿ ਕੇ ਨਹੀਂ। ਪੁਰਾਣੇ ਨੇਮ ਦੇ ਅੰਦਰ ਯਹੋਵਾ ਨਾਲ ਰਹਿਣ ਵਾਲਾ ਯਹੋਵਾ ਸੀਗਾ। ਹਾਲੇਲੂਇਆ। ਪਰ ਨਵੇਂ ਨੇਮ ਦੇ ਅੰਦਰ ਉਹ ਵਿੱਚ ਰਹਿਣ ਵਾਲਾ ਯਹੋਵਾ ਹੈ। ਹਾਲੇਲੂਇਆ। ਕਿੰਨੇ ਜਾਣੇ ਗਵਾਚੇ ਸੀਗੇ ਬਈ ਅਦਨ ਦੇ ਬਾਗ 'ਚ? ਹੈਂ?
ਦੋ ਜਣੇ।
ਹਾਲੇਲੂਇਆ। ਆਦਮ ਤੇ ਹਵਾ ਦੋ ਜਾਣੇ ਗਵਾਚੇ ਸੀ। ਕਿਉਂ ਗਵਾਚੇ ਸੀ? ਕਿਉਂਕਿ ਉੱਥੇ ਕਮਾਂਡ ਸੀ, ਉੱਥੇ ਹੁਕਮ ਸੀ, ਉੱਥੇ ਵਿਵਸਥਾ ਸੀ, ਉੱਥੇ ਸ਼ਰ੍ਹਾ ਸੀ, ਉੱਥੇ ਪਰਮੇਸ਼ਰ ਦਾ ਕਾਨੂੰਨ ਸੀਗਾ, ਲੇਕਿਨ ਉੱਥੇ ਪਸ਼ਚਾਤਾਪ ਨਹੀਂ ਹੈਗਾ ਸੀ। ਇਹੀ ਪ੍ਰੋਬਲਮ ਉੱਥੇ ਪਈ। ਪਸ਼ਚਾਤਾਪ ਹੈ ਨਹੀਂ ਸੀ ਉੱਥੇ, ਪ੍ਰੋਬਲਮ ਇਹੀ ਪਈ। ਜਿਹੜਾ ਪਰਮੇਸ਼ਵਰ ਉੱਥੇ ਰੁੱਖ ਲਗਾ ਰਿਹਾ ਔਰ ਉਹ ਰੁੱਖ ਲਗਾ ਕੇ ਕਹਿ ਰਿਹਾ ਕਿ ਸਾਰਿਆਂ ਫਲਾਂ ਨੂੰ ਖਾਣਾ, ਪਰ ਐਸ ਰੁੱਖ ਤੋਂ ਨਹੀਂ ਖਾਣਾ। ਇਹਦਾ ਮਤਲਬ ਕੀ ਸੀ ਅੰਦਰਲਾ? ਵੀ ਮਨੁੱਖ ਸਾਰਿਆਂ ਕੋਲੋਂ ਖਾਂਦਾ ਖਾਂਦਾ ਇਹਦਾ ਵੀ ਖਾਵੇ। ਇਹ ਆ ਅਸਲ 'ਚ ਗੱਲ। ਕਸੂਰ ਕਿਹਦਾ ਨਿਕਲਿਆ ਬਈ ਬਾਅਦ 'ਚ? ਬੰਦੇ ਦਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਭੇਡ ਦੇ ਗਵਾਚਣ ਦੀ ਵਜ੍ਹਾ ਕੌਣ ਸੀ। ਯਿਸੂ ਮਸੀਹ ਪਹਾੜ ਤੇ ਜਾਂਦਾ, ਉੱਥੇ ਏਲੀਆ ਤੇ ਮੂਸਾ ਟੱਕਰਦੇ ਉਹਨੂੰ, ਮਿਲਦੇ ਆ, ਉਹਦਾ ਰੂਪ ਵੀ ਬਿਜਲੀ ਵਰਗਾ ਹੋ ਜਾਂਦਾ। ਔਰ ਜਦੋਂ ਹੇਠਾਂ ਉਤਰ ਰਿਹਾ ਹੁੰਦਾ, ਚੇਲਿਆਂ ਨੂੰ ਪਤਾ ਕੀ ਕਹਿੰਦਾ? ਕਿਸੇ ਨੂੰ ਨਾ ਦੱਸਿਓ ਕਿ ਮੈਂ ਮਸੀਹ ਹਾਂ। ਕਿਉਂ ਕਿਹਾ ਇਹਨੇ? ਕਿਉਂ ਕਿਹਾ ਵੀ ਕਿਸੇ ਨੂੰ ਨਾ ਦੱਸਿਓ? ਜਿਹੜੀ ਗੱਲ ਤੁਸੀਂ ਕਿਸੇ ਨੂੰ ਫੋਰਸ ਕਰਕੇ ਕਹਿੰਦੇ ਹੋ ਵੀ ਕਿਸੇ ਨੂੰ ਨਹੀਂ ਦੱਸਣੀ, ਇਹਦਾ ਮਤਲਬ ਪਤਾ ਕੀ ਹੁੰਦਾ?
ਸਗੋਂ ਵੱਧ ਫੈਲੇਗੀ।
ਹੱਥ ਉਠਾ ਕੇ ਬੋਲੋ ਹਾਲੇਲੂਇਆ। ਭਈ ਜੇ ਤੈਨੂੰ ਮੂਸਾ ਤੇ ਏਲੀਆ ਮਿਲ ਗਏ, ਤੇਰਾ ਰੂਪ ਬਿਜਲੀ ਵਾਲਾ ਹੋ ਗਿਆ, ਭੁੱਲਣ ਦੇ ਇਹਨਾਂ ਨੂੰ ਗੱਲ। ਤੁਹਾਨੂੰ ਪਤਾ ਜਦੋਂ ਅਸੀਂ ਗੱਲ ਕਰਦੇ ਆਂ ਵੀ ਆਹ ਗੱਲ ਕਿਸੇ ਨੂੰ ਨਹੀਂ ਦੱਸਣੀ, 20 ਦਿਨਾਂ ਬਾਅਦ ਕੋਈ ਬੰਦਾ ਸਾਨੂੰ ਮਿਲੇ ਤੇ ਉਹਨੂੰ ਦੁਬਾਰਾ ਅਸੀਂ ਰੀਨਿਊ ਕਰ ਦਿੰਦੇ ਉਹ ਗੱਲ ਨੂੰ। ਕਿਹੜੀ ਗੱਲ ਕਹਿ ਕੇ ਭਲਾ? ਵੀ ਉਹ ਗੱਲ ਕਿਸੇ ਨੂੰ ਦੱਸੀ ਤੇ ਨਹੀਂ। ਉਹ ਬੰਦੇ ਨੇ ਗੱਲ ਭੁੱਲੀ ਹੁੰਦੀ ਆ, ਉਹ ਦੁਬਾਰਾ ਚੇਤੇ ਆ ਜਾਂਦੀ। ਕਿੰਨੇ ਸਮਝਣ ਡਿਆ? ਉਹ ਗੱਲ ਅੱਜ ਹਰ ਭਾਸ਼ਾ ਵਿੱਚ ਛਪ ਗਈ ਵੀ ਯਿਸੂ ਨੇ ਕਿਹਾ ਸੀ, ਇਹ ਗੱਲ ਕਿਸੇ ਨੂੰ ਨਾ ਦੱਸਿਓ। ਹਰ ਭਾਸ਼ਾ ਵਿੱਚ ਛਪ ਗਈ ਔਰ ਉਹੀ ਗੱਲ ਉਹਨਾਂ ਜ਼ਿਆਦਾ ਦੱਸੀ ਪਵਿੱਤਰ ਆਤਮਾ ਪਾ ਕੇ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਤੇ ਕਿਹੜੀ ਗੱਲ ਕਹੀ ਸੀ ਫਿਰ ਉਹਨੇ ਅਦਨ ਦੇ ਬਾਗ 'ਚ? ਵੀ ਸਾਰਿਆਂ ਰੁੱਖਾਂ ਤੋਂ ਖਾਈਂ ਤੇ ਐਸ ਰੁੱਖ ਤੋਂ ਨਾ ਖਾਈਂ। ਤੇ ਉਹਨਾਂ ਦਾ ਧਿਆਨ ਕਿੰਨੇ ਦਵਾਇਆ ਰੁੱਖ ਵੱਲ ਬਈ? ਹੈਂ?
ਯਿਸੂ ਮਸੀਹ ਨੇ, ਖੁਦਾ ਨੇ।
ਉਹ ਖੁਦਾ ਨੇ ਆਪ ਹੀ ਦਵਾਇਆ। ਆਹ ਫਰਿੱਜ ਵਿੱਚ ਚੀਜ਼ਾਂ ਪਈਆਂ ਨੇ, ਇਹਨਾਂ ਦੀ ਨਹੀਂ ਗੱਲ ਕੋਈ। ਆਹ ਜਿਹੜਾ ਡੂੰਘੇ 'ਚ ਢੱਕੀ ਆ ਨਾ ਚੀਜ਼, ਇਹ ਨਹੀਂ ਖਾਣੀ। ਲਓ ਜੀ, ਉਹਦਾ ਫਰਿੱਜ ਵੱਲ ਧਿਆਨ ਜਾਣਾ ਹੀ ਨਹੀਂ। ਉਹਦਾ ਆਉਂਦੇ ਜਾਂਦੇ, ਮੂੰਹ ਧੋਂਦਿਆਂ, ਮੋਬਾਈਲ ਵੇਂਹਦਿਆਂ, ਅੰਦਰ ਬਾਹਰ ਵੜਦਿਆਂ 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 ਉਹਦਾ ਧਿਆਨ ਕਿੱਥੇ ਜਾਣਾ ਬਈ? ਬਈ ਉਹ ਡੂੰਘੇ 'ਚ ਕੀ ਆ ਤੇ ਡੂੰਘੇ 'ਚ ਹੋਏ ਹੀ ਕੱਖ ਨਾ। ਕਿੰਨੇ ਸਮਝਣ ਡਏ? ਤਾਂ ਮੇਰੇ ਗੱਲ ਕਰਨ ਦਾ ਵਿਸ਼ਾ ਇਹ ਆ ਵੀ ਭੇਡ ਦੇ ਗਵਾਚਣ ਦੀ ਵਜ੍ਹਾ। ਆਹ 99 ਦਾ ਕੋਈ ਚੱਕਰ ਨਹੀਂ ਜਾਏਗਾ ਵਿੱਚ। ਇਹ ਤੇ ਵੈਸੇ ਹੀ ਇੱਕ ਗਿਣਤੀ ਦੱਸੀ ਹੈ। ਕਲਾਮ ਸਮਝਾਉਣ ਵਾਸਤੇ ਯਿਸੂ ਮਸੀਹ ਨੇ ਲਿਖਿਆ, ਦ੍ਰਿਸ਼ਟਾਂਤ ਦਿੱਤਾ। ਆਮੀਨ। ਮਸਲਾ ਉਹਦਾ ਬਹੁਤੇ ਜਾਣੇ ਲੱਭਣ ਦਾ ਨਹੀਂਗਾ, ਮਸਲਾ ਉਹਦਾ ਇੱਕੋ ਹੀ ਲੱਭਣ ਦਾ ਵਾ, ਆਦਮ ਨੂੰ ਇਕੱਲੇ ਨੂੰ ਬਸ। ਕਲਾਮ 'ਚ ਲਿਖਿਆ, ਜਦੋਂ ਪਰਮੇਸ਼ਰ ਨੇ ਆਦਮ ਨੂੰ ਬਣਾਇਆ ਤੇ ਕਲਾਮ 'ਚ ਲਿਖਿਆ ਦੋਵਾਂ ਦਾ ਨਾਂ ਕੀ ਸੀ ਭਲਾ? ਥੋੜ੍ਹਾ ਬੋਲੋ ਜਰਾ। ਹਵਾ ਨਾਂ ਤੇ ਆਦਮ ਨੇ ਰੱਖਿਆ, ਪਰ ਪਰਮੇਸ਼ਰ ਨੇ ਦੋਵਾਂ ਦਾ ਨਾਂ ਹੀ, ਉਤਪਤ 5 ਅਧਿਆਇ 'ਚ ਲਿਖਿਆ, ਖੁਦਾ ਨੇ ਦੋਵਾਂ ਦਾ ਨਾਂ ਹੀ ਆਦਮ ਰੱਖਿਆ। ਇਸ ਕਰਕੇ ਆਦਮ ਗਵਾਚਾ ਸੀਗਾ ਉਹਦਾ। ਆਦਮ ਨੂੰ ਲੱਭਣ ਦੇ ਲਈ ਇੱਕ ਦੂਸਰਾ ਆਦਮ ਆਇਆ। ਆਦਮ ਜਦੋਂ ਗਵਾਚਾ, ਆਦਮ ਜਦੋਂ ਪਾਪ ਵਿੱਚ ਚਲਾ ਗਿਆ, ਉੱਥੇ ਕੋਈ ਪਛਤਾਪ ਨਹੀਂ ਸੀਗਾ, ਉੱਥੇ ਕੋਈ ਤੌਬਾ ਨਹੀਂ ਸੀਗੀ। ਔਰ ਜਿਹੜਾ ਪਰਮੇਸ਼ਰ ਇਹ ਕਹਿ ਸਕਦਾ ਕਿ ਜੇ ਤੁਸੀਂ ਖਾਓਗੇ ਭ੍ਰਿਸ਼ਟ ਹੋ ਜਾਓਗੇ, ਮਰ ਜਾਓਗੇ, ਉਹਨੇ ਇਹ ਕਿਉਂ ਨਹੀਂ ਕਿਹਾ ਕਿ ਜੇ ਕੋਈ ਗੱਲ ਨਹੀਂ, ਖਾਧਾ ਵੀ ਜਾਏ ਤੇ ਤੌਬਾ ਕਰ ਲਿਓ, ਇੱਕ ਆਪਸ਼ਨ ਹੈਗਾ? ਨਹੀਂ ਸੀ ਉੱਥੇ ਆਪਸ਼ਨ ਹੈਗਾ, ਉੱਥੇ ਸੈਟਿੰਗ 'ਚ ਹੈ ਹੀ ਨਹੀਂ ਕੁਛ, ਉੱਥੇ ਹੈ ਹੀ ਨਹੀਂ ਆਪਸ਼ਨ ਤੌਬਾ ਦਾ। ਇਸ ਕਰਕੇ ਜਦੋਂ ਪ੍ਰਭੂ ਯਿਸੂ ਮਸੀਹ ਆਇਆ, ਧਿਆਨ ਦੇਣਾ, ਕਲਾਮ 'ਚ ਲਿਖਿਆ, ਪੌਲੁਸ ਕਹਿੰਦਾ ਦੂਜਾ ਆਦਮ ਸੀਗਾ।
ਪਹਿਲਾ ਆਦਮ ਤੇ ਖੁਦ ਗਵਾਚ ਗਿਆ, ਦੂਜਾ ਆਦਮ ਗਵਾਚੇ ਹੋਏ ਆਦਮ ਨੂੰ ਲੱਭਣ ਆਇਆ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਆਦਮ ਤੂੰ। ਸ਼ੇਰ ਉਹਦੇ ਕੋਲ ਸੀ, ਚੀਤਾ ਉਹਦੇ ਕੋਲ ਸੀ, ਬਘਿਆੜ ਉਹਦੇ ਕੋਲ ਸੀਗਾ, ਮੋਰ ਉਹਦੇ ਕੋਲ ਸੀ, ਸਾਰੇ ਜੀਵ ਜੰਤੂ ਉਹਦੇ ਕੋਲ, ਸਮੁੰਦਰ ਦੀਆਂ ਮੱਛੀਆਂ, ਆਕਾਸ਼ ਦੇ ਪੰਛੀ ਵਗੈਰਾ ਵਗੈਰਾ, ਜੋ ਵੀ ਉਹਨੇ ਬਣਾਇਆ ਉਹਦੇ ਕੋਲ ਸੀ। ਪਰ ਕਿਸੇ ਨੂੰ ਆਵਾਜ਼ ਨਹੀਂ ਮਾਰੀ। ਉਹਨੇ ਇਕੱਲੇ ਹੀ ਨੂੰ ਕਿਹਾ, ਆਦਮ ਤੂੰ। ਆਦਮ ਦੇ ਗਵਾਚਣ ਦਾ ਮਤਲਬ ਸੀ ਸਾਰੀ ਸ੍ਰਿਸ਼ਟ ਦਾ ਗਵਾਚ ਜਾਣਾ, ਕਿਉਂਕਿ ਸ੍ਰਿਸ਼ਟੀ ਆਦਮ ਦੇ ਲਈ ਬਣਾਈ ਗਈ ਸੀ। ਆਦਮ ਰਾਜਾ ਸੀ, ਤੇ ਜੇ ਰਾਜਾ ਕਾਬੂ ਆ ਗਿਆ, ਪਰਜਾ ਆਪਣੇ ਆਪ ਹੀ ਕਾਬੂ ਆ ਗਈ। ਕਿੰਨੇ ਸਮਝਣ ਡਏ? ਅਸਲ 'ਚ ਪਰਮੇਸ਼ਰ ਜੇ ਉੱਥੇ ਅਦਨ ਦੇ ਬਾਗ ਵਿੱਚ ਹੀ ਘੁੰਮਦਾ ਰਹਿੰਦਾ ਉਹਨੂੰ ਲੈ ਕੇ ਆਦਮ ਨੂੰ, ਤੇ ਉਹ ਮੁਰਦਿਆਂ ਚੋਂ ਜਿਉਂਦੇ ਕਰਨ ਵਾਲਾ ਵੀ ਪਰਮੇਸ਼ਰ ਹੈ, ਸਾਬਤ ਨਾ ਕਦੇ ਹੁੰਦਾ। ਹਾਲੇਲੂਇਆ। ਉਹਨੇ ਇਸ ਲਈ ਬਿਮਾਰ ਕੀਤੇ ਕਿ ਇਹ ਸਾਬਤ ਕਰ ਸਕੇ ਕਿ ਮੈਂ ਬਿਮਾਰੀ ਤੋਂ ਚੰਗਿਆਂ ਕਰਨ ਵਾਲਾ ਪਰਮੇਸ਼ਰ ਹਾਂ। ਉਸਨੇ ਇਸ ਲਈ ਕੋਹੜੀ ਕੀਤੇ, ਉਹ ਇਹ ਦੱਸ ਸਕੇ ਕਿ ਮੈਂ ਕੋਹੜੀਆਂ ਨੂੰ ਸ਼ੁੱਧ ਕਰਨ ਵਾਲਾ ਪਰਮੇਸ਼ਰ ਹਾਂ। ਹਾਲੇਲੂਇਆ। ਉਹਨੇ ਇਸ ਕਰਕੇ ਲਾਜ਼ਰ ਨੂੰ ਕੀੜੇ ਪੈਣ ਦਿੱਤੇ ਤਾਂ ਕਿ ਉਹ ਇਹ ਸਾਬਤ ਕਰ ਸਕੇ ਕਿ ਮੈਂ ਜਿਹੜੇ ਕੀੜੇ ਬੰਦੇ ਦੇ ਅੰਦਰ ਪੈਂਦੇ ਆ, ਉਹਨਾਂ ਨੂੰ ਝਿੜਕਣ ਦਾ ਤੇ ਵਾਪਸ ਭੇਜਣ ਦਾ ਪਰਮੇਸ਼ਰ ਹਾਂ। ਹਾਲੇਲੂਇਆ, ਹਾਲੇਲੂਇਆ। ਕਿਹਦੀ ਵਜ੍ਹਾ ਨਾਲ ਗਵਾਚੀ ਭੇਡ ਬਈ? ਉਜਾੜੀ ਦੀ ਵਜ੍ਹਾ ਨਾਲ ਉਹਨੇ ਗਵਾਈ। ਉਹਨੇ ਕੀ ਕੀਤਾ ਭਲਾ? ਉਹਨੇ ਗਵਾਈ ਤਾਂ ਕਿ ਅੱਜ ਇਹ ਦ੍ਰਿਸ਼ਟਾਂਤ ਸਾਡੇ ਸਾਹਮਣੇ ਪੇਸ਼ ਹੋ ਸਕੇ। ਹਾਲੇਲੂਇਆ, ਆਮੀਨ। ਪਰਮੇਸ਼ਰ ਗਵਾਉਂਦਾ ਜੇ ਤੇ ਪਰਮੇਸ਼ਰ ਹੀ ਲੱਭਦਾ ਜੇ। ਸਲੀਬ ਤੇ ਜਿਹੜਾ ਡਾਕੂ ਸੀਗਾ, ਉਹਨੇ ਕਈ ਵਾਰੀ ਤੌਬਾ ਦਾ ਪ੍ਰਚਾਰ ਸੁਣਿਆ ਵਗੈਰਾ ਵਗੈਰਾ ਸਭ ਚੀਜ਼ਾਂ। ਯਿਸੂ ਮਸੀਹ ਚਾਹੁੰਦਾ ਉਹਦੇ ਤੱਕ ਜਾ ਸਕਦਾ ਸੀ, ਉਹਨੂੰ ਬਦਲ ਸਕਦਾ ਸੀ, ਪਰ ਯਿਸੂ ਮਸੀਹ ਨੂੰ ਪਤਾ ਸੀਗਾ ਇੱਕ ਐਸੀ ਜਗ੍ਹਾ ਆ ਜਿੱਥੇ ਇਹਨੇ ਤੇ ਇਕੱਲੇ ਮੈਂ ਹੀ ਹੋਣਾ, ਸਿਰਫ ਇਹਦੀ ਤੇ ਮੇਰੀ ਪਰਸਨਲ ਮੁਲਾਕਾਤ ਉੱਤੇ ਹੋਣੀ ਆ। ਇਹਨੇ ਚੋਰੀਆਂ ਕਰਦੇ ਰਹਿਣਾ, ਐਸੀ ਚੋਰੀ ਵਿੱਚ ਫੜੇ ਜਾਣਾ ਕਿ ਰੋਮੀਆਂ ਦੇ ਕਾਬੂ ਆ ਜਾਣਾ, ਉੱਤੇ ਟੰਗੇ ਜਾਣਾ, ਔਰ ਉੱਥੇ ਸਿਰਫ ਮੈਂ ਹੋਵਾਂਗਾ ਤੇ ਸਿਰਫ ਇਹ ਹੋਵੇਗਾ। ਹਾਲੇਲੂਇਆ, ਹਾਲੇਲੂਇਆ। ਉੱਥੇ ਜੀਵਨ ਦਾ ਜਲ ਬਪਤਿਸਮਾ ਵੀ ਉਹਦਾ ਮੈਂ ਹੋਵਾਂਗਾ, ਉੱਥੇ ਪ੍ਰਭੂ ਭੋਜ ਵੀ ਉਹਦਾ ਮੈਂ ਹੋਵਾਂਗਾ, ਉੱਥੇ ਉਹਦੀ ਤੌਬਾ ਵੀ ਮੈਂ ਹੋਵਾਂਗਾ, ਉੱਥੇ ਸਭ ਕੁਝ ਮੈਂ ਹੋਵਾਂਗਾ। ਹਾਲੇਲੂਇਆ, ਧੰਨਵਾਦ ਹੋਵੇ ਪ੍ਰਭੂ ਦਾ। ਉਹ ਇੱਕ ਐਸਾ ਫੁੱਲ ਸੀਗਾ ਜਿਹੜਾ ਜਿੰਨਾ ਹੀ ਕੁਚਲਿਆ ਗਿਆ, ਓਨੀ ਉਹਦੀ ਖੁਸ਼ਬੂ ਜ਼ਿਆਦਾ ਵਧੀ। ਆਮੀਨ, ਹਾਲੇਲੂਇਆ। ਉਹ ਭੇਡ ਗਵਾਚ ਗਈ, ਉਹ 99 ਨੂੰ ਛੱਡ ਦਿੰਦਾ ਹੈ। ਇਹ ਕਿੰਨਾਂ ਨੂੰ 99 ਕਹਿ ਰਿਹਾ ਆ? ਗ੍ਰੰਥੀਆਂ ਫਰੀਸੀਆਂ ਨੂੰ 99 ਕਹਿ ਰਿਹਾ ਆ। ਕਹਿੰਦਾ, ਤੁਹਾਨੂੰ ਤੇ ਵਿਵਸਥਾ ਮਿਲੀ ਆ, ਤੁਸੀਂ ਆਪਣੇ ਅਰਮਾਨ ਨਾਲ ਕੰਮ ਕਰੀ ਜਾਓ, ਬਦਲੋ ਚਾਹੇ ਨਾ ਬਦਲੋ, ਵਿਵਸਥਾ ਮੰਨੀ ਜਾਓ, ਪਰ ਉਹ ਇੱਕ ਮੈਨੂੰ ਚਾਹੀਦੀ ਆ। ਹਾਲੇਲੂਇਆ। ਜਿਹਦੇ ਨਾਲ ਗਿਣਤੀ ਪੂਰੀ ਹੋਣੀ ਹੈ। ਆਮੀਨ। ਜਿਹਦੇ ਨਾਲ ਘਾਟਾ ਪੂਰਾ ਹੋਣਾ ਆ। ਜਦੋਂ ਉਹਨੂੰ ਲੱਭਣ ਲਈ ਤੁਰਦਾ ਹੈ, ਤੁਹਾਨੂੰ ਪਤਾ ਉਹਦੇ ਹੱਥ ਵਿੱਚ ਕੀ ਨਹੀਂ ਸੀ?
ਨਾ ਉਹਦੇ ਹੱਥ ਵਿੱਚ ਸੋਟੀ ਸੀ, ਨਾ ਉਹਦੇ ਹੱਥ ਵਿੱਚ ਲਾਠੀ ਸੀ। ਉਹ ਭੇਡ ਇਹਦੀ ਵਜ੍ਹਾ ਨਹੀਂ ਗਈ ਸੀ, ਕਾਨੂੰਨ ਦੀ ਵਜ੍ਹਾ ਨਹੀਂ ਗਈ ਸੀ। ਕਾਨੂੰਨ ਦੀ ਵਜ੍ਹਾ ਦੇ ਨਾਲ ਉਹ ਯਹੋਵਾ ਬਣਿਆ ਰਿਹਾ। ਪਵਿੱਤਰਤਾਈ ਨੇ ਉਹਨੂੰ ਯਹੋਵਾ ਬਣਾ ਛੱਡਿਆ, ਪਰ ਪਾਪ ਨੇ ਉਹਨੂੰ ਯਿਸੂ ਬਣਾਇਆ। ਇਸੇ ਕਰਕੇ ਕਹਿੰਦਾ, ਮੈਂ ਧਰਮੀਆਂ ਦੇ ਲਈ ਤੇ ਆਇਆ ਹੀ ਨਹੀਂ ਆ, ਕਿਉਂਕਿ ਮੈਂ ਯਹੋਵਾ ਵਾਂ, ਪਰ ਦੇਹ ਵਿੱਚ ਆਇਆ ਹੋਇਆ ਯਿਸੂ ਬਣਿਆ ਵਾਂ। ਇਸ ਲਈ ਮੈਂ ਧਰਮੀਆਂ ਦਾ ਸੀਗਾ, ਪਰ ਹੁਣ ਮੈਂ ਪਾਪੀਆਂ ਦਾ ਹਾਂ, ਕਿਉਂਕਿ ਮੈਂ ਯਹੋਵਾ ਤੋਂ ਯਿਸੂ ਬਣਿਆ। ਉਸ ਅਜਾਲੀ ਨੇ ਉਹਦਾ ਪਿੱਛਾ ਕੀਤਾ ਔਰ ਉਹਨੂੰ ਲੱਭ ਕੇ ਲਿਆਂਦਾ। ਹਾਲੇਲੂਇਆ। ਲੱਭ ਕੇ ਉਹਨੂੰ ਲਿਖਿਆ ਮੋਢਿਆਂ ਤੇ ਚੁੱਕ ਲਿਆ। ਉਹ ਉਹਦੇ ਜਿੰਨਾ ਹੀ ਨੀਵਾਂ ਹੋਇਆ, ਉਹਦੇ ਜਿੰਨਾ ਹੀ ਝੁਕਿਆ, ਉਹ ਉਹਦੀ ਪੂਰੀ ਬਰਾਬਰਤਾਈ ਚ ਆ ਗਿਆ। ਲਿਖਿਆ ਪਰਮੇਸ਼ਰ ਮਨੁੱਖ ਦੀ ਸ਼ਕਲ ਵਿੱਚ ਆਇਆ, ਮਨੁੱਖ ਬਣਿਆ, ਮਨੁੱਖ ਵਾਂਗੂ ਰੋਇਆ, ਮਨੁੱਖ ਵਾਂਗੂ ਖਾਧਾ। ਉਹ ਭੇਡ ਦੇ ਬਿਲਕੁਲ ਬਰਾਬਰ ਆ ਗਿਆ। ਉਹਨੇ ਭੇਡ ਨੂੰ ਆਪਣੇ ਮੋਢਿਆਂ ਤੇ ਚੁੱਕ ਲਿਆ। ਹਾਲੇਲੂਇਆ। ਔਰ ਚੁੱਕ ਕੇ ਲਈ ਆ ਰਿਹਾ ਸੀ, ਉਹ 100 ਦੀ ਗਿਣਤੀ ਪੂਰੀ ਕਰ ਰਿਹਾ ਸੀ। ਪਰਮੇਸ਼ਰ ਨੂੰ ਸਾਰੇ ਸੰਸਾਰ ਵਿੱਚੋਂ ਕੁਝ ਨਹੀਂ ਚਾਹੀਦਾ, ਅੱਜ ਵੀ ਉਹਨੂੰ ਇੱਕੋ ਹੀ ਆਦਮ ਚਾਹੀਦਾ ਹੈ, ਇੱਕੋ ਹੀ ਆਦਮ ਚਾਹੀਦਾ ਹੈ। ਇਸ ਲਈ ਪ੍ਰਭੂ ਯਿਸੂ ਮਸੀਹ ਦਾ ਪਹਿਲਾ ਪ੍ਰਚਾਰ, ਯਹੋਵਾ ਨੇ ਇਹ ਕਿਹਾ ਸੀ, ਕਮਾਂਡਮੈਂਟ ਦਿੱਤੀ, ਉਹਨੇ ਹੁਕਮ ਦਿੱਤਾ, ਨਹੀਂ ਖਾਣਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਇਹ ਨਹੀਂ ਕਰਨਾ। ਪਰ ਇਹਦੀ ਵਜ੍ਹਾ ਨਾਲ ਤੇ ਮਨੁੱਖ ਗਵਾਚਦਾ ਗਿਆ, ਇਹਦੀ ਵਜ੍ਹਾ ਨਾਲ ਤੇ ਮਨੁੱਖ ਬਾਹਰੋਂ ਠੀਕ ਹੁੰਦਾ ਗਿਆ, ਪਰ ਅੰਦਰੋਂ ਗਲਤ ਹੁੰਦਾ ਗਿਆ। ਇਸ ਕਰਕੇ ਜਦੋਂ ਨਵਾਂ ਨੇਮ ਆਇਆ, ਉਹਨੇ ਅੰਦਰੋਂ ਮਨੁੱਖ ਨੂੰ ਫੜਨਾ ਸ਼ੁਰੂ ਕੀਤਾ। ਯਿਸੂ ਮਸੀਹ ਦਾ ਪਹਿਲਾ ਪ੍ਰਚਾਰ ਜਦੋਂ ਧਰਤੀ ਤੇ ਆਇਆ, ਪਾਣੀ ਤੋਂ ਬਾਹਰ ਆਇਆ, ਲਿਖਿਆ ਉਹ ਪ੍ਰਚਾਰ ਕਰਨ ਲੱਗਾ, ਮੱਤੀ 4:17, ਇਸ ਲਈ ਤੌਬਾ ਕਰੋ ਕਿਉਂ ਜੋ ਸੁਰਗ ਦਾ ਰਾਜ। ਇਹ ਤੌਬਾ ਹੈ ਹੀ ਨਹੀਂ ਉੱਥੇ, ਪਛਤਾਪ ਹੈ ਹੀ ਨਹੀਂ ਸੀ। ਆਮੀਨ। ਇਸ ਕਰਕੇ ਉਹਨੇ ਵਿੱਚ ਦਰਮਿਆਨ ਵਾਪਸ ਲਿਆਉਣ ਦੇ ਲਈ ਲਹੂ ਦੀ ਰੀਤ ਤੋਰੀ। ਇਹ ਸਾਬਤ ਕਰ ਰਿਹਾ ਸੀਗਾ ਕਿ ਇੱਕ ਦਿਨ ਪਵਿੱਤਰ ਲਹੂ ਬਹਾਇਆ ਜਾਏਗਾ। ਹਾਲੇਲੂਇਆ। ਹੋਸ਼ਿਆ ਦੀ ਕਿਤਾਬ 'ਚੋਂ ਅਸੀਂ ਪੜ੍ਹਦੇ ਹਾਂ ਕਿ ਉਹਨੇ ਹੀ ਸਾਨੂੰ ਮਾਰਿਆ ਤੇ ਉਹੀ ਸਾਨੂੰ ਜਿਵਾਏਗਾ। ਉਹ ਸਭ ਪਰਮੇਸ਼ਰ ਆਪ ਹੀ ਕਰਦਾ ਹੈ। ਹਾਲੇਲੂਇਆ। ਪ੍ਰਭੂ ਆਪ ਹੀ ਸਭ ਕੁਝ ਕਰਦਾ ਹੈ। ਇਹ ਉਹਦਾ ਪਲਾਨ ਹੈ। ਕਿਉਂਕਿ ਜਦੋਂ ਉਹਦੇ ਕੋਲ, ਅਯੂਬ ਦੇ ਕੋਲ ਸ਼ਾਇਦ, ਹਾਂ, ਅਯੂਬ ਦੇ ਕੋਲ ਆਉਂਦਾ ਆ ਤੇ ਕਦੀ ਸ਼ੈਤਾਨ ਸਿੱਧਾ ਨਹੀਂ ਆਇਆ। ਉਹ ਪਰਮਿਸ਼ਨ ਲੈਂਦਾ ਹੈ ਧਰਮੀਆਂ ਲਈ। ਇਸ ਕਰਕੇ ਧਰਮੀ ਦੀ ਪਰਖ ਹੁੰਦੀ ਆ, ਭਾਵੇਂ ਉਹਦੇ ਫੋੜਾ ਹੋ ਕੇ ਹੋਵੇ, ਭਾਵੇਂ ਉਹਦੇ ਢਿੱਡ ਪੀੜ ਹੋ ਕੇ ਹੋਵੇ, ਭਾਵੇਂ ਉਹਦੇ ਜਿੱਦਾਂ ਜਿਹੜੀ ਮਰਜ਼ੀ ਬਿਮਾਰੀ ਆ ਕੇ ਹੋਵੇ, ਧਰਮੀ ਦੀ ਕੀ ਹੁੰਦੀ ਆ? ਕੋਈ ਸ਼ੈਤਾਨੀ ਨੁਕਸ ਨਹੀਂ ਆ।
ਇਹ ਪਰਮੇਸ਼ਰ ਹੈ ਜਿਹੜਾ ਇਸ ਸੰਗਤੀ ਰਾਹੀਂ ਆਪਣੇ ਨਾਂ ਨੂੰ ਜਲਾਲ ਦੇਣਾ ਚਾਹੁੰਦਾ ਹੈ। ਇਹ ਪਰਮੇਸ਼ਰ ਹੈ ਜਿਹੜਾ ਕਹਿੰਦਾ, ਭਾਵੇਂ ਕਿੰਨੀਆਂ ਵੀ ਸੰਗਤੀਆਂ ਹੋਈਆਂ, ਪਰ ਭਾਈ ਸਲਾਮਤ, ਇੱਕ ਤੇਰੀ ਵਜ੍ਹਾ ਨਾਲ ਹੋਣੀ ਚਾਹੀਦੀ ਹੈ। ਉਹ ਕੱਲੇ ਕੱਲੇ ਜੀ ਨੂੰ ਫੜਦਾ ਆ ਤੇ ਆਪਣਾ ਧੰਨਵਾਦ ਲੈਣ ਦੀ ਸ਼ਕਤੀ ਰੱਖਦਾ ਆ। ਇਸ ਕਰਕੇ ਕੁਝ ਨਹੀਂ ਹੋਇਆ, ਜੋ ਕੀਤਾ ਸਾਬਤ ਕਰਦਾ ਆ ਖੁਦਾ ਦਾ ਕਲਾਮ, ਮੇਰੀ ਨਹੀਂ, ਤੇਰੀ ਮਰਜ਼ੀ ਪੂਰੀ ਹੋਏ। ਇਹ ਪਰਮੇਸ਼ਰ ਦੀ ਮਰਜ਼ੀ ਆ, ਉਹਨੇ ਧੰਨਵਾਦ ਲਿਆ ਆ, ਉਹਨੇ ਆਪਣੇ ਸੇਵਕ ਬੁਲਾਏ ਆ, ਉਹਨੇ ਸਭ ਕੁਝ ਕੀਤਾ, ਔਰ ਤਾਂ ਕਿ ਉਹ ਆਪਣੀ ਗੁਆਚੀ ਹੋਈ ਭੇਡ ਨੂੰ ਲੱਭ ਸਕੇ। ਬਹੁਤ ਲੰਬਾ, ਬੜਾ ਹੋਰ ਖੁੱਲ੍ਹਣ ਵਾਲਾ ਮੈਸੇਜ ਆ, ਲੇਕਿਨ ਮੇਰੇ ਕੋਲ ਸਾਡੇ ਪਾਦਰੀ ਸਾਹਿਬ ਹਨ। ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਵੇ। ਪ੍ਰਭੂ ਨੇ ਚਾਹਿਆ ਫਿਰ ਮਿਲਾਂਗੇ। God bless you.